ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਉਹ ਇਹ ਹੈਗੀ ਹੈ ਮੇਰੇ ਕਾਲਜ ਦੀ, ਜਦੋਂ ਮੈਂ ਫੈਸ਼ਨ ਕਰ ਰਹੀ ਸੀਗੀ, ਜਦੋਂ ਮੈਂ ਕਾਲਜ ਤੋਂ ਸਕੂਲ ਤੋਂ ਬਾਅਦ ਫੈਸ਼ਨ ਕੀਤਾ, ਫੈਸ਼ਨ ਟੈਕਨੋਲੋਜੀ ਦੀ ਇਹ ਬੁੱਕ ਹੈਗੀ ਹੈ। ਇਹ ਆ ਮੇਰੀ ਸੈਂਪਲ ਬੁੱਕ ਹੈ, ਸੈਂਪਲ FILE ਹੈ, ਜਦੋਂ ਮੈਂ ਫੈਸ਼ਨ ਟੈਕਨੋਲੋਜੀ ਕਰ ਰਹੀ ਸੀਗੀ। ਤੇ ਇਹ ਹੈਗੀ ਹੈ ਮੇਰੀ ਜ਼ਿੰਦਗੀ ਦੀ ਹੱਡ ਬੀਤੀਆਂ ਗੱਲਾਂ। ਤੇ ਜਦੋਂ ਆਪਾਂ ਜਦੋਂ ਆਪਾਂ ਸਕੂਲ ਕਾਲਜ ਪੜ੍ਹਦੇ ਹਾਂ ਤਾਂ ਉਦੋਂ ਦੀ ਉਹ ਲਾਈਫ ਬਹੁਤ ਵਧੀਆ ਹੁੰਦੀ ਹੈ। ਤੇ ਸੋ ਹਾਂਜੀ, ਇਹ ਦੋ ਹਜ਼ਾਰ ਉੱਨੀ ਤੇ ਵੀਹ ਦੀ ਹੈ। ਤੇ ਹਾਂਜੀ, ਇਹ ਬਣਾਇਆ ਸੀਗਾ ਆਪਾਂ ਜਿੱਦਾਂ ਫੈਸ਼ਨ ਵਿੱਚ ਹੁੰਦਾ ਹੈ, ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਸਕੈਚਿੰਗ ਬਣਾਉਣੀ ਹੈ। ਫੈਸ਼ਨ ਵਿੱਚ ਸਕੈਚਿੰਗ ਵੀ ਇੱਕ ਪਾਰਟ ਸੀਗਾ, ਸਬਜੈਕਟ ਸੀਗਾ। ਤੇ ਆਹ ਵਾਲੀ ਸਕੈਚਿੰਗ ਮੈਂ ਬਣਾਈ ਸੀਗੀ, ਆਹ ਸਾਰੇ ਨਿੱਕੇ ਨਿੱਕੇ ਕੱਟ ਕੇ। ਫਿਰ ਉਦੋਂ ਮੈਨੂੰ ਮੈਡਮ ਨੇ ਵੈਰੀ ਗੁੱਡ ਦਿੱਤੀ ਸੀ, ਏ ਪਲੱਸ ਮਿਲਿਆ ਸੀਗਾ। ਦੋ ਹਜ਼ਾਰ ਉੱਨੀ ਦੀ ਗੱਲ ਹੈ। ਤੇ ਗਾਇਜ਼, ਕਮੈਂਟ ਕਰਕੇ ਦੱਸਣਾ। ਇਹਦੇ ਵਿੱਚ ਬਹੁਤ ਘੱਟ ਹੈਗੀਆਂ ਨੇ ਰਹੀ ਸੀ। ਆ ਵੀ ਆ ਕਲਰ ਵੀਲ ਬਣਾਇਆ ਸੀਗਾ, ਕਿੱਦਾਂ ਅਸੀਂ ਉਹਨਾਂ ਨੂੰ ਬਣਾ ਬਣਾ ਕੇ ਕਲਰ ਨੂੰ, ਜਿੱਦਾਂ ਔਰੇਂਜ ਕਲਰ ਵਿੱਚ ਜਾਮਣੀ ਕਲਰ ਨੂੰ ਐਡ ਕਰਕੇ ਕੀ ਕਲਰ ਬਣਦਾ ਹੈਗਾ। ਇਹ ਵਾਲੇ ਕਲਰ ਬਣਾਏ ਸੀਗੇ, ਦੇਖੋ ਕਿੰਨਾ ਸੋਹਣਾ ਬਣਿਆ ਸੀਗਾ ਉਦੋਂ ਇਹ ਆਹ ਕਲਰ ਵੀਲ। ਤੇ ਆ ਵੀ ਇੱਕ ਹਿੱਸਾ ਸੀਗਾ, ਮੈਡਮ ਨੇ ਕਿਹਾ ਸੀਗਾ ਕਿ ਤੁਸੀਂ ਆਪਣੇ ਮਨੋਂ ਕੁਝ ਬਣਾਉਣਾ ਹੈਗਾ। ਉਦੋਂ ਨਾ ਜਲਦੀ ਜਲਦੀ ਵਿੱਚ ਬਣਾਇਆ ਸੀਗਾ, ਦੇਖੋ ਕਿੱਦਾਂ ਇਹ ਬਣਿਆ ਹੈਗਾ, ਅੱਖ ਵੀ ਨਹੀਂ ਚੰਗੀ ਬਣੀ। ਆ ਮੈਂ ਹੀ ਬਣਾਇਆ ਸੀਗਾ, ਕਲਰ ਐਡ ਕੀਤੇ ਹੋਏ ਆ, ਜੋੜੇ ਹੋਏ ਆ ਵਿੱਚ। ਇਹਨਾਂ ਨੂੰ ਕੱਟ ਕੱਟ ਕੇ ਫਿਰ ਉਹ ਕਿਸੇ ਗੂੰਦ ਨਾਲ ਇਹਨਾਂ ਨੂੰ ਅਟੈਚ ਕੀਤਾ ਸੀਗਾ ਫੈਵੀਕੋਲ ਨਾਲ। ਉਸ ਤੋਂ ਬਾਅਦ ਆ ਗਿਆ ਵਾਲਾ garment structure basic and themes. ਇਹ ਵੀ ਸਾਨੂੰ ਸਟਰਕਚਰ ਮਿਲਿਆ ਸੀਗਾ, ਕਹਿੰਦੇ ਕਿ ਆਪਣੇ ਮਨੋਂ ਤੁਸੀਂ ਬਣਾਓ ਕੁਝ ਵੀ। ਇਹ ਫਿਰ ਉਦੋਂ ਵੀ ਪੈਂਡਿੰਗ ਰਹਿ ਗਿਆ ਸੀਗਾ। ਸੋ ਉਸ ਤੋਂ ਬਾਅਦ ਜਿੱਦਾਂ ਕਿ ਕਹਿੰਦੇ ਨਾ ਕਿ ਕੋਈ ਵੀ ਸਕੂਲ ਦਾ ਕਾਲਜ ਦਾ ਕੰਮ ਸਾਡਾ ਪੈਂਡਿੰਗ ਰਹਿ ਜਾਏ ਤੇ ਉਹ ਰਹਿ ਹੀ ਜਾਂਦਾ ਹੈ। ਇਹ ਅਸੀਂ ਲਾਈਨਸ ਬਣਾਈਆਂ ਸੀਗੀਆਂ, ਇਹ ਥੋੜ੍ਹੇ ਸਾਡੇ ਫੈਸ਼ਨ ਦੇ ਰਿਲੇਟਡ ਹੈਗੇ ਨੇ।
ਫਿਰ ਇਹ ਹੈਗਾ ਟੋਪ ਸੀਮ। ਇਹ ਜਿੱਦਾਂ ਟੋਪ ਦੀ ਲਾਈਨ ਬਣਾਉਂਦੇ ਨੇ। ਜਿਹੜੇ ਵੀ ਫੈਸ਼ਨ ਵਾਲੇ ਹੈਗੇ ਨੇ ਤੇ ਉਹਨਾਂ ਨੂੰ ਇਹ ਸਮਝ ਲੱਗੂਗੀ ਕਿ ਇਹ ਕੀ ਹੁੰਦਾ ਹੈ। ਫਿਰ ਆ ਸਟ੍ਰੇਟ, ਇਹ ਵਾਲੀ ਸਟ੍ਰੇਟ ਪਿੰਕਟਸ, ਇਹ ਜ਼ਿਗਜ਼ੈਗ। ਜਦੋਂ ਅਸੀਂ ਕੋਈ ਵੀ ਉਹ ਬਣਾਉਂਦੇ ਆ ਨਾ, ਕੋਈ ਵੀ ਕੁਝ ਵੀ ਬਣਾਉਂਦੇ ਆ ਫੈਸ਼ਨੇਬਲ ਸੂਟ, ਉਹਨਾਂ ਵਿੱਚ ਆਪਾਂ ਇਦਾਂ ਦੇ ਜ਼ਿਗਜ਼ੈਗ ਕਰ ਸਕਦੇ ਆ। ਆ ਦੇਖੋ ਜ਼ਿਗਜ਼ੈਗ, ਇਹ ਆਪਾਂ ਮਾਰੀਆਂ ਹੋਈਆਂ ਲਾਈਨਾਂ। ਫਿਰ ਆ ਗੈਦਰ, ਇਹ ਵੀ ਦੇਖੋ, ਇਹ ਬਹੁਤ ਸਾਰੀਆਂ ਹੈਗੀਆਂ ਨੇ। ਕ੍ਰੋਸਡ, ਇਹਨਾਂ ਨੂੰ ਅਟੈਚ ਕੀਤਾ ਹੋਇਆ ਜੋੜ ਜੋੜ ਕੇ। ਡੈਕੋਰੇਟਿਵ ਸੀਮਸ, ਇਹ ਡੈਕੋਰੇਟਿਵ ਸੀਮਸ ਹੈਗੀਆਂ। ਇਹ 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 ਹੈਗੀ ਸਾਡੀ ਪੈਚ ਪੋਕੇਟ। ਜਿੱਦਾਂ ਸਾਡੀ ਕੋਈ ਵੀ ਜੇਬ ਹੁੰਦੀ ਹੈ ਨਾ, ਤੇ ਉਦੋਂ ਦੀ ਗੱਲ ਇਹ ਹੈਗੀ ਕਿ ਜਿੱਦਾਂ ਆਹ ਪੋਕੇਟ ਉੱਪਰੋਂ ਹੁੰਦਾ ਹੈ ਨਾ, ਉੱਪਰੋਂ ਇੱਥੋਂ, ਤੇ ਮੈਂ ਉਦੋਂ ਕੀ ਕੀਤਾ, ਮੈਂ ਇਹ ਵਾਲਾ ਸਾਈਡ ਇਹ ਵਾਲੀ ਇਸ ਸਾਈਡ ਕਰ ਦਿੱਤੀ ਸੀ ਇਧਰੋਂ। ਤੇ ਫਿਰ ਉਸ ਤੋਂ ਬਾਅਦ ਜਿਸਲੇ ਸਾਡੀ ਇਹ ਆਈ ਚੈਕਿੰਗ ਦੀ ਵਾਰੀ, ਜਦੋਂ ਆਪਾਂ ਟੀਚਰ ਨੂੰ ਲੱਗੇ ਸੀ ਦੱਸਣ ਆਪਣੀ FILE, ਤੇ ਉਦੋਂ ਮੈਨੂੰ ਮੈਡਮ ਕਹਿੰਦੇ, "ਸਪਨਾ, ये क्या किया तुमने? यहाँ पे होती है ये पॉकेट, यहाँ पे होती है।" फिर मैंने इसको फिर से ਫਿਰ ਮੈਂ ਇਹਨੂੰ ਉਧੇੜਿਆ ਸਾਰਾ ਕੁਝ, ਸੀਮਸ ਵਗੈਰਾ ਲਾਈਆਂ, ਫਿਰ ਮੈਂ ਇਧਰੋਂ ਲਾਇਆ ਇਹਨੂੰ, ਤੇ ਸਾਰਿਆਂ ਨੇ ਬਹੁਤ ਹਾਸਾ ਪਾਇਆ, ਫਨੀ ਮਾਹੌਲ ਬਣ ਗਿਆ ਸੀ ਉਸਲੇ। ਫ੍ਰੈਂਚ ਰਨ ਸ਼ੈਫਲ, ਇਹ ਵਾਲੀਆਂ ਸਾਡੀਆਂ ਹੈਗੀਆਂ ਫ੍ਰੈਂਚ ਰਨਰ ਸੈਫਲ। ਇਹ ਸਾਡੀਆਂ ਫੈਸ਼ਨ ਦਾ ਹੈਗਾ ਆ। ਇਹ ਹੈਗਾ ਰਿਲੀਜ਼ਡ ਪਿਨ ਕਟਸ, ਇਹ ਵੀ ਇੱਕ ਹਿੱਸਾ ਹੈਗੀਆਂ। ਇਹ ਬਲਿੰਡ ਪਿਨ ਕਟਸ, ਇਹ ਜਿੱਦਾਂ ਅਸੀਂ ਕੋਈ ਲਹਿੰਗੇ ਵਗੈਰਾ ਬਣਾਉਂਦੇ ਆ, ਉਹਦੇ ਵਿੱਚ ਯੂਜ਼ ਹੁੰਦੀਆਂ ਹੈ ਇਹ। ਪਿੰਕਿੰਗ ਸੀਮਸ, ਇਹ ਵਾਲੀ ਪਿੰਕਿੰਗ ਸੀਮਸ ਹੈ ਨਾ ਇਦਾਂ।
ਇਹਨੂੰ ਅਸੀਂ ਇਦਾਂ ਕਰਨਾ ਆ, ਇਹ ਵਾਲੇ pinking seams, shuffle shuffle seams, box pleats. ਆ ਸਾਡੀਆਂ ਬਾਕਸ ਪਲੇਟਸ ਹੈ ਨਾ ਇਦਾਂ। ਜਿਹੜੇ ਵੀ ਸੂਟ ਸੀਂਦੇ ਨੇ ਵਧੀਆ ਵਧੀਆ, ਜਿੱਦਾਂ ਪਾਰਟੀ ਵੇਅਰ ਸੂਟ ਬਣਾਉਂਦੇ ਨੇ, ਡਰੈਸਸ ਹੈਗੀਆਂ, ਤੇ ਉਹ ਕਮੈਂਟ ਕਰਕੇ ਦੱਸਿਓ ਕਿ ਹਾਂ ਵੀ ਤੁਸੀਂ ਵੀ ਇਦਾਂ ਯੂਜ਼ ਕਰਦੇ ਹੋ। ਇਹਦੇ ਵਿੱਚ ਸੀਗਾ ਕਿ ਅਲੱਗ-ਅਲੱਗ ਧਾਗਾ ਯੂਜ਼ ਕਰਨਾ ਆਪਾਂ। ਫਰੈਂਚ ਸੀਮਸ, ਇਹ ਸਾਡੀਆਂ ਹੈਗੀਆਂ ਇਦਾਂ, ਇਹਨੂੰ ਇਦਾਂ ਕਰਦੇ ਆ ਫਰੈਂਚ ਸੀਮਸ। ਡਾਇਗਨਲ, ਇਹ ਵੀ ਸਾਡੀਆਂ ਇਦਾਂ ਹੈਗੀਆਂ। ਪਿੰਟਕਸ, ਇਹਨਾਂ ਨੂੰ ਇਦਾਂ ਮਾਰਦੇ ਨੇ ਪਿੰਕਟਸ। ਪਹਿਲਾਂ ਕੱਪੜਾ ਲੈ ਕੇ ਫਿਰ ਸਾਰੇ ਪਾਸੇ ਸੀਂਦੇ ਨੇ ਇਹਨੂੰ। ਇਹ ਰਨਿੰਗ ਸਟਿਚਸ, ਇਹ ਅਸੀਂ ਹੱਥ ਨਾਲ ਬੁਣਿਆ ਹੋਇਆ ਹੈ। ਇਹ ਫੈਸ਼ਨ ਵਿੱਚ ਸਿਖਾਉਂਦੇ ਨੇ। ਰੁਮਾਲ ਤੇ ਕਿਤੇ ਵੀ ਆਪਾਂ ਇਹਨਾਂ ਨੂੰ ਆਪਾਂ ਡੈਕੋਰੇਸ਼ਨ ਕਰ ਸਕਦੇ ਹਾਂ, ਲਿਖ ਸਕਦੇ ਹਾਂ, ਬਣਾ ਸਕਦੇ ਹਾਂ। ਬੈਕ ਸਟਿਚਸ, ਇਹ ਬੈਕ ਸਟਿਚਸ ਹੈਗੀਆਂ। ਇਹ ਫੁੱਲ ਬਣਾਇਆ ਸੀਗਾ ਮੈਂ ਉਦੋਂ ਗੁਲਾਬ ਦਾ, ਆਪਣੇ ਹੱਥੀਂ ਧਾਗੇ ਨਾਲ ਬਣਾਇਆ ਸੀ। ਸੋ ਗਾਇਜ਼, ਕਮੈਂਟ ਕਰਕੇ ਦੱਸਣਾ ਕਿ ਇਹ ਕਿੱਦਾਂ ਦਾ ਬਣਿਆ ਫੁੱਲ। ਚੇਨ ਸਟਿਚਸ, ਇਹ ਹੈਗੀਆਂ ਚੇਨ ਸਟਿਚਸ ਹੈਗੀਆਂ। ਇਹ ਵੀ ਮੈਂ ਬਣਾਇਆ ਸੀ ਉਦੋਂ, ਆਪਣੇ ਹੱਥ ਨਾਲ ਬਣਾਇਆ ਸੀ। ਸੋ ਇਹ ਸੀਗਾ ਸਾਡਾ ਖਤਮ। ਇਹ ਸੈਂਪਲ FILE ਹੈਗੀ ਹੈ ਦੋ ਹਜ਼ਾਰ ਉੱਨੀ ਤੇ ਵੀਹ ਦੀ, ਤੇ ਉਦੋਂ ਮੈਂ ਫੈਸ਼ਨ ਟੈਕਨੋਲੋਜੀ ਕਰ ਰਹੀ ਸੀਗੀ, ਤੇ ਫਿਰ ਇਹਦੇ ਵਿੱਚ ਹੀ ਲੋਕਡਾਊਨ ਹੋ ਗਿਆ ਸੀਗਾ, ਸਾਰਿਆਂ ਨੂੰ ਪਤਾ ਹੈ। ਤੇ ਇਹਦੇ ਵਿੱਚ ਫਿਰ ਅਸੀਂ ਬਾਕੀ ਦੀ ਸਟੱਡੀ ਆਪਾਂ ਕੀਤੀ ਸੀ ਆਨਲਾਈਨ। ਤੇ ਬਾਕੀ ਜੇ ਤੁਸੀਂ ਚਾਹੋ ਤਾਂ ਅਸੀਂ ਇਹ ਤੋਂ ਅੱਗੇ ਆਪਣੇ ਕਾਲਜ ਦੀ ਵੀਡੀਓ ਵਿਖਾਵਾਂਗੇ, ਤੇ ਬਾਕੀ ਅਸੀਂ ਆਪਣੇ ਲਾਈਫ ਦੀ ਜਰਨੀ ਦੱਸਾਂਗੇ ਕਿ ਕੀ ਚੰਗਾ ਮਾੜਾ ਹੋਇਆ ਸੀਗਾ, ਕਿੱਦਾਂ ਆਪਾਂ ਆਪਣੀ ਲਾਈਫ ਸਪੈਂਡ ਕੀਤੀ ਹੈ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ ਕਿ ਹਾਂ ਵੀ ਇਹ FILE ਕਿੱਦਾਂ ਦੀ ਬਣੀ ਹੋਈ ਹੈ। ਤੇ ਬਾਕੀ ਅਸੀਂ ਲਾਈਫ ਸਟੋਰੀਆਂ ਦੱਸਾਂਗੇ ਇਸ ਤੇ। ਮਿਲਦੇ ਹਾਂ ਅਸੀਂ ਇਦਾਂ ਹੀ ਨਿਊ ਨਿਊ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।